ਸੰਦੀਪ ਥਾਪਰ ਜਿਹੜਾ ਸ਼ਿਵ ਸੈਨਾ ਦਾ ਲੀਡਰ ਸੀਗਾ, ਅ, ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ। ਜਦੋਂ ਸਿ- ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ, ਇੱਕ ਫੰਕਸ਼ਨ 'ਚ ਗਿਆ ਸੀਗਾ, ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ, ਅ, ਜਿਹੜਾ ਸਰਬਜੀਤ ਸਿੰਘ ਹੈ, ਹਰਜੋਤ ਸਿੰਘ ਹੈ, ਟੈਲ ਸਿੰਘ ਹੈ, ਤੇ ਇਹਨਾਂ ਨੇ ਸ਼ਾਰਪ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਥਾਪਰ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ। ਉਸ ਤੋਂ ਬਾਅਦ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ, ਬਾਅਦ ਚ ਇਹਨਾਂ ਨੂੰ ਡੀਐਮਸੀ 'ਚ ਰੈਫਰ ਕੀਤਾ, ਜਿਹਦਾ ਉੱਥੇ ਇਲਾਜ ਚੱਲ ਰਿਹਾ ਤੇ ਨਾਓ ਉਹ ਸਟੇਬਲ ਹੈਗਾ। ਉਸ ਦੇ ਉੱਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ। ਬਹੁਤ ਹੀ ਡੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਅਨੁਸਾਰ close coordination with other district Khanna, Fatehgarh Sahib, ਉਹਨਾਂ ਨੇ ਜੁਆਇੰਟ ਟੀਮਾਂ ਅਸੀਂ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ੍ਹ ਸਾਹਿਬ ਮੇ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਝ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ। ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤਿਹਗੜ੍ਹ ਸਾਹਿਬ ਹੈ, ਉਹ ਤੁਹਾਨੂੰ ਥੋੜਾ ਬਰੀਫ ਕਰਨਗੇ।
ਸਰ, ਮੋਟਿਵ ਕੀ ਸੀਗਾ ਸਿਰਫ?
ਥੋੜਾ ਅਰੈਸਟ
सर, एक बार हिंदी में भी बता दीजिए।
ਕੋਈ ਗੱਲ ਨਹੀਂ, ਆਪਾਂ ਵਨ ਟੂ ਵਨ ਕਰ ਲਾਂਗੇ।
ਜੀ, ਅੱਜ ਅ, ਜੀ ਜੋ- ਜੋ ਅ, ਲੁਧਿਆਣਾ ਦੀ ਵਾਰਦਾਤ ਸੀ, ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਅ, ਇੱਕ ਮੈਨਹੰਟ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ, ਜਿਹੜੇ ਅੱਜ ਦੇ ਦੋ ਅਕਿਊਜ਼ਡ ਸੀ ਉਹਨਾਂ ਨੂੰ ਲੱਭਣ ਦੇ ਲਈ। ਅ, ਫਤਿਹਗੜ੍ਹ ਸਾਹਿਬ ਦੇ ਵਿੱਚ ਅ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਅ, ਨਾਲ ਸੜਕ ਜਾਂਦੀ ਹੈ, ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾ- ਅ, ਸਾਡੇ ਕੋਲ ਇਨਫੋਰਮੇਸ਼ਨ ਸੀ। ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ, ਅ, ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਅ, ਇੰਸਪੈਕਟਰ ਤੇ ਸੀਆਈਏ ਇੰਚਾਰਜ ਅ, ਉਸ ਟੀਮ ਦਾ ਹਿੱਸਾ ਸੀ, ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ ਅ, ਲੁਧਿਆਣਾ ਪੁਲਿਸ ਨੂੰ ਹੈਂਡ ਓਵਰ ਕੀਤਾ।
ਕਾਰਨ ਕੀ ਹਮਲੇ ਪਿੱਛੇ? ਦੇਖੋ, ਹਜੇ ਕੁਝ ਦੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ। ਇਹਦੇ ਡਿਟੇਲ ਐਗਜ਼ਾਮਿਨ ਕਰਾਂਗੇ, ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ, ਉਹਦੇ ਬਾਰੇ ਅਸੀਂ ਕਹਿ ਸਕਦੇ ਹਾਂ। ਅਸੀਂ ਆਲ ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਸਰ ਨਿਹੰਗ ਸਿੰਘ ਨੇ ਇਹਨਾਂ ਨੇ ਬਾਣਾ ਪਾਇਆ ਹੋਇਆ ਸੀਗਾ ਇਹਦਾ।
ਨਹੀਂ, ਬਿਲਕੁਲ, ਇਹ ਇਹਨਾਂ ਨੇ ਨਿਹੰਗ ਹੀ ਹੈ। ਇਹਨਾਂ ਨੇ ਬਾਣਾ ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਏ, ਇਹ ਨਿਹੰਗ ਹੀ ਹੈ। ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ ਉਹ ਨਿਕਲਵਾ ਰਹੇ ਹਾਂ, ਤੋ ਤਾਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜ਼ੈਕਟ ਕੋਈ ਮੋਟਿਵ ਜਾਂ ਕੋਈ ਰੀਜ਼ਨ ਹੈ, ਉਹ ਅਸੀਂ ਐਗਜ਼ੈਕਟ ਬਤਾ ਸਕਦੇ ਹਾਂ।
ਕਿਸ ਦਲ ਤੋਂ ਨੇ ਸਰ? ਕਿਸ ਦਲ ਤੋਂ ਨੇ ਸਰ? ਕਿਸ ਦਲ ਸਰ, ਕਿਸ ਦਲ ਤੋਂ ਨੇ?
ਵਨ ਬਾਈ ਵਨ ਕਰ ਲਓ ਯਾਰ।
ਕਿਸ ਦਲ ਤੋਂ ਨੇ ਇਹ?
ਇਹ
ਬਾ- ਬਾਬਾ ਬੁੱਢਾ ਦਲ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਅੰਮ੍ਰਿਤ ਛਕਿਆ ਸੀ।
ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅ, ਅੰਮ੍ਰਿਤ ਛਕਿਆ, ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ, ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ, ਉੱਥੇ ਇਹ ਮਤਲਬ ਰਹਿੰਦੇ ਨੇ।
ਸਰ, ਛਾਵਣੀ ਕਿਹੜੀ ਛਾਵਣੀ?
ਹੋਰ ਵੀ ਕੋਈ ਨੇਤਾ
ਯਾਰ, ਇੱਕ ਮਿੰਟ ਯਾਰ, ਛਾਉਣੀ ਕਿਹੜੀ?
ਜਿਹੜਾ ਮੋਤੀ ਨਗਰ, ਮੋਤੀ ਮੋਤੀ ਨਗਰ।
ਹਾਂਜੀ।
ਟਰਾਂਸਪੋਰਟ ਨਗਰ, ਮੋਤੀ
ਟਰਾਂਸਪੋਰਟ ਨਗਰ, ਮੋਤੀ ਨਗਰ।
ਸਰ, ਇਹਨਾਂ ਦੇ ਨਾਮ ਕੀ ਹੈ ਜੀ?
ਹੋਰ ਵੀ ਸੀ ਕੋਈ ਹਿੰਦੂ ਨੇਤਾ?
ਦੇਖੋ, ਪ੍ਰਾਇਮਰੀ ਅਭੀ ਕਿਉਂਕਿ ਹ- ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀ ਹੈ, ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ, ਜਿਹੜਾ ਵੀ ਤੋਂ ਇਹ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ, ਜਿਹੜਾ ਤੁਸੀਂ ਕਹਿ ਰਹੇ ਹੋ, ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ। ਜੋ ਵੀ ਸਾਹਮਣੇ ਆਏਗਾ, ਉਹ ਤੁਹਾਡੇ ਨਾਲ ਅਸੀਂ
ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ?
ਨਹੀਂ, ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ, ਜਿਹੜੀ ਐਕਟਿਵਾ ਇਹ ਖੋ ਕੇ ਭੱਜੇ ਸੀਗੇ। ਬਾਕੀ ਅਸੀਂ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੈ ਉਹ
ਥਰਡ ਪਰਸਨ ਆਇਡੈਂਟੀਫਾਈ ਹੋ ਗਿਆ?
ਹਾਂ, ਉਹ ਆਇਡੈਂਟੀਫਾਈ ਹੋ ਗਿਆ, ਟੈਲ ਸਿੰਘ। ਅਜੇ ਉਹਦਾ ਨਾਮ ਟੈਲ ਸਿੰਘ ਦੱਸਿਆ ਜਾ ਰਿਹਾ ਹੈ।
ਸਰ, ਇਹ ਇਹਨਾਂ ਨੂੰ ਹੀ ਮਾਰਨ ਆਏ ਸੀਗੇ? ਕਿਉਂਕਿ ਜਿਵੇਂ ਉਹ ਸਿਵਲ ਚੋਂ ਨਿਕਲਦੇ ਤੇ ਇਹ ਵੀ ਸਿਵਲ
ਦੇਖੋ, ਪ੍ਰਾਈਮਾ ਫੇਸ ਪ੍ਰਾਈਮਾ ਪ੍ਰਾਈਮਾ ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸੀਂ ਉੱਥੇ ਮਿਲੇ ਆ, ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ
ਸਰ, ਫਤਿਹਗੜ੍ਹ ਸਾਹਿਬ ਗਏ, ਪਹੁੰਚੇ ਕਿੱਦਾਂ ਸਰ? ਫਤਿਹਗੜ੍ਹ ਸਾਹਿਬ ਪਹੁੰਚੇ ਕਿੱਦਾਂ?
ਨਹੀਂ, ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ ਜਿਹੜੀ।
ਅੱਛਾ, ਸਕੂਟੀ ਤੇ ਚਲੇ ਗਏ।
ਸਰ, ਇਹਨਾਂ ਨੇ ਫਤਿਹਗੜ੍ਹ ਸਾਹਿਬ ਤੋਂ ਅੱਗੇ ਵੀ ਸਿੱਧਾ ਜਾਣਾ ਸੀ ਜਾਂ ਫਤਿਹਗੜ੍ਹ ਸਾਹਿਬ ਹੀ
ਅਸੀਂ
ਰਸਤੇ 'ਚ ਕੋਈ ਦੇਖੋ, ਐਡੇ ਨਾਕੇ ਹੁੰਦੇ ਨੇ, ਲੁਧਿਆਣਾ ਪੁਲਿਸ ਨੇ ਲਾਏ ਨੇ, ਫਤਿਹਗੜ੍ਹ ਸਾਹਿਬ ਨੇ ਲਾਏ।
ਨਹੀਂ, there is there is there is so many input and ਜਿਹਦੇ ਕਰਕੇ ਇਹ ਫੜੇ ਗਏ ਆ। ਜਿਹੜਾ ਤੁਸੀਂ ਕਹਿ ਰਹੇ ਹੋ, ਇਦਾਂ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ, ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਟਾਂ ਵੱਲੋਂ। That's why we are successfully caught them and ਕੋਈ ਨਾ ਕੋਈ ਸਾਰੀ ਡਿਸਟ੍ਰਿਕਟਾਂ ਦਾ ਇਹ ਯੋਗਦਾਨ ਸੀਗਾ ਜਦੋਂ ਜਿੱਥੇ ਜਿੱਥੇ ਗਏ, ਕਿਉਂਕਿ ਬਹੁਤ ਹੀ ਛੋਟੇ ਛੋਟੇ ਰਸਤੇ ਵੀ ਹੈਗੇ ਐਂਡ ਬੜੇ ਸਾਈਡ ਵਾਲੇ ਰਸਤੇ ਹੈਗੇ। ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਹਾਈਵੇ ਤੇ ਹੀ ਉਹ ਨਾਕੇ ਤੋਂ ਹੀ ਨਿਕਲੇ, because ਇਹ ਅਲਰਟ ਸੀਗੇ, ਕ੍ਰਾਈਮ ਕਰਕੇ ਦੌੜੇ ਸੀਗੇ, ਤਾਂ ਨੈਚੁਰਲੀ ਕ੍ਰਿਮੀਨਲ ਹੈ, ਅਲਰਟ ਹੋ ਕੇ ਦੌੜਦਾ ਹੈ।
ਸਰ, ਜਿਹੜੇ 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 ਹਿੰਦੂ ਲੀਡਰ ਸੀ, ਸਿਕਿਉਰਿਟੀ ਬਰੀਫ ਅਪ ਕਰ ਰਹੇ ਹੋ ਇਸ ਇਨਸੀਡੈਂਟ ਤੋਂ ਬਾਅਦ ਕਿ ਮਤਲਬ ਕਿ ਜੋ ਜਿੱਦਾਂ ਹੈ
ਨਹੀਂ, ਨਹੀਂ, ਜੇ ਤੁਸੀਂ
ਐਜ਼ it is ਚਲੇਗੀ?
ਸਰ, ਕਿਉਂਕਿ ਸ਼ਿਵ ਸੈਨਾ ਵਾਲੇ ਕਹਿ ਰਹੇ ਸੀਗੇ ਕਿ ਸਾਡੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ।
ਇਹ- ਨਹੀਂ ਨਹੀਂ ਤੁਸੀਂ ਦੇਖੋਗੇ, ਅਨਫੋਰਚੂਨੇਟਲੀ ਜਿਹੜਾ ਇਹ ਇਨਸੀਡੈਂਟ ਹੋਇਆ, ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ, ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ।
ਹਾਂਜੀ।
ਬਾਤ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ। ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ, ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟੀ the protection ਦੇ ਵੀ। ਜੇ ਉਹ ਐਕਸ਼ਨ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਂਦਾ, ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ, ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਇਹਨੂੰ ਦਿੱਤੀ ਹੋਈ ਸੀ।
ਪੁਲਿਸ ਵਾਲੇ ਨੇ ਐਕਸ਼ਨ ਨਹੀਂ ਲਿੱਤਾ, ਤੁਸੀਂ ਉਹ ਤੇ ਐਕਸ਼ਨ ਲਓਗੇ?
ਨਹੀਂ, ਅਸੀਂ ਡਿਟੇਲ
ਅਗਰ ਉਹ ਐਕਟਿਵ ਐਕਟਿਵ ਹੁੰਦਾ, ਸ਼ਾਇਦ ਹਾਦਸਾ ਨਾ ਹੁੰਦਾ।
ਅਸੀਂ ਡਿਟੇਲ ਇਨਕੁਆਇਰੀ ਉਸ ਦੇ ਉੱਤੇ ਬਿਠਾਈ ਹੋਈ ਹੈ। ਜੋ ਵੀ ਫੈਕਟ ਸਾਹਮਣੇ ਆਉਣਗੇ, ਐਜ਼ ਪਰ ਫੈਕਟ ਅਸੀਂ ਕਾਰਵਾਈ
ਸਰ, ਜੋ ਕੱਲ ਲੁਧਿਆਣਾ ਬੰਦ ਕੀ ਕਾਲ ਦੀ ਗਈ ਹੈ।
ਗਨਮੈਨ ਡਿਪਲੋਏ ਹੁੰਦੇ ਨੇ, ਕੀ ਇਹ ਫਾਰਮੈਲਿਟੀ ਬੇਸਿਸ ਤੇ ਡਿਪਲੋਏ ਹੁੰਦੇ, ਕੀ ਆਰ ਦੇ that fit ਕਿ ਉਹ ਆਪਣਾ ਰੋਲ ਨਿਭਾ ਸਕਣ?
ਨਹੀਂ ਨਹੀਂ ਜੋ ਜਿਸ ਕਿਸੇ ਨੂੰ ਵੀ ਸਿਕਿਉਰਿਟੀ ਦਿੰਦੇ ਆ, ਕੋਈ ਨਾ ਕੋਈ ਉਹਦੀ ਇਨਪੁਟ ਹੁੰਦੀ ਹੈ, ਕੋਈ ਥ੍ਰੈਟ ਪਰਸੈਪਸ਼ਨ ਹੁੰਦੀ ਹੈ, ਉਸ ਦੇ ਬਿਹਾਫ ਤੇ ਅਸੀਂ ਬਿਹਾਫ ਤੇ ਅਸੀਂ ਅ, ਜੋ ਹੈ ਸਿਕਿਉਰਿਟੀ ਪ੍ਰੋਵਾਈਡ ਕਰਦੇ
ਸਰ, ਜੋ ਕੱਲ ਲੁਧਿਆਣਾ ਬੰਦ ਕੀ ਕਾਲ ਹੈ ਸਰ, ਸਰ, ਲੁਧਿਆਣਾ ਬੰਦ ਕੀ ਕਾਲ ਦੀ ਗਈ ਹੈ ਜੋ।
ਪੁਲਿਸ ਨੂੰ ਕਿਸੇ ਹੋਰ ਵੀ ਹੈ ਕੋਈ ਇਨਫੋਰਮੇਸ਼ਨ ਕਿਸੇ ਹੋਰ ਕਿਸੇ
ਕੋਈ ਕੋਈ ਬੰਦ ਨਹੀਂ। ਅਸੀਂ ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਡਰਾਂ ਨਾਲ। ਅ, ਸਾਢੇ ਛੇ ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ, ਕੋਆਪਰੇਟ ਕਰ ਰਹੇ, ਉਹ ਪੁਲਿਸ ਦੇ ਨਾਲ ਮਤਲਬ ਕੋਆਪਰੇਟ ਕਰਕੇ ਉਹ ਚੱਲਣਗੇ। ਕੋਈ ਬੰਦ ਨਹੀਂ।
ਸਰ, ਕੋਈ ਗੱਲ ਹੋਈ ਹੈ ਉਹਨਾਂ
ਐਂਡ ਫਾਈਨਲੀ ਅਸੀਂ
ਕੱਲ੍ਹ ਨੂੰ
ਬੰਦ ਦੀ ਕਾਲ ਦਿੱਤੀ ਸੀ?
ਨਹੀਂ ਨਹੀਂ ਕੋਈ ਅਭੀ ਉਹ ਆਪ ਤੁਹਾਨੂੰ ਬਰੀਫ ਕਰ ਦੇਣਗੇ, ਕੋਈ ਇਹੋ ਜਿਹੀ ਗੱਲ ਨਹੀਂ।
ਸਰ, ਕੋਈ ਰੇਕੀ ਵੀ ਕੀਤੀ ਪਹਿਲਾਂ ਜਾਂ ਸਡਨ ਪ੍ਰੋਵੋਕੇਸ਼ਨ?
ਦੇਖੋ, ਮੈਂ ਉਹੀ ਕਹਿ ਰਿਹਾ ਨਾ ਜੀ, ਇਤਨਾ ਡਿਟੇਲ 'ਚ ਤਾਂ ਅਸੀਂ ਅਜੇ ਪੁੱਛਤਾਛ ਹੀ ਨਹੀਂ ਕਰੀ ਹੈ, because ਇੱਕ ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਕੋਈ ਟੈਰਰਿਸਟ ਐਂਗਲ?
ਨਹੀਂ ਨਹੀਂ ਅਭੀ ਫਿਲਹਾਲ ਅਸੀਂ ਹਰ ਐਂਗਲ ਤੋਂ ਅਸੀਂ ਚੈੱਕ ਕਰ ਰਹੇ ਹਾਂ, ਜੋ ਵੀ ਐਂਗਲ ਸਾਹਮਣੇ ਆਏਗਾ, ਉਹ ਤੁਹਾਡੇ ਨਾਲ।
ਸਰ, ਇਹ ਫਤਿਹਗੜ੍ਹ ਸਾਹਿਬ ਰੁਕੇ, ਸਰ, ਕਿੱਥੇ ਛੁਪੇ ਕਿੱਥੇ ਹੋਏ ਸੀ ਫਤਿਹਗੜ੍ਹ ਸਾਹਿਬ?
ਇਹ ਮੈਡਮ ਨੇ ਤੁਹਾਨੂੰ ਦੱਸਿਆ, ਇੱਕ ਇੰਜੀਨੀਅਰਿੰਗ ਕਾਲਜ ਹੈ।
ਗੁਰੂ ਗ੍ਰੰਥ ਸਾਹਿਬ ਅ, ਜਿਹੜੀ ਯੂਨੀਵਰਸਿਟੀ ਹੈਗੀ ਹੈ ਜੀ।
ਤੇ ਅੱਗੇ ਇਹਨਾਂ ਨੇ ਕਿਤੇ ਹੋਰ ਵੀ ਜਾਣਾ ਸੀ ਜਾਂ ਮੇਨ ਫਤਿਹਗੜ੍ਹ ਸਾਹਿਬ ਤੋਂ ਹੀ ਬਣੇ?
ਆਪਾਂ ਕਹਿ ਸਕਦੇ ਮੇਨ ਮੇਨ ਫਤਿਹਗੜ੍ਹ ਸਾਹਿਬ।
ਹਾਂਜੀ, ਫਤਿਹਗੜ੍ਹ।
ਸਰ, ਸਾਰੇ ਫੜੇ ਗਏ ਜੀ, ਤਿੰਨੋਂ ਜਣੇ ਫੜੇ ਗਏ?
ਨਹੀਂ, ਹਜੇ ਦੋ ਅਸੀਂ ਐਪਰੀਹੈਂਡ ਕੀਤੇ ਨੇ, ਇੱਕ ਹਜੇ ਵੀ ਮਤਲਬ ਐਬਸਕੌਂਡਰ ਹੈਗਾ, ਅਸੀਂ ਬਹੁਤ ਜਲਦੀ ਉਹਨੂੰ
ਤੇ ਸਰ, ਜਿਹੜਾ ਜਿਹੜਾ ਹੈਗਾ, ਜਿਹੜਾ ਟੈਕਸੀ ਚਲਾਉਂਦਾ ਸੀ, ਟੈਕਸੀਆਂ ਪਹਿਲੇ ਚਲਾਉਂਦਾ ਸੀਗਾ, ਉਸ ਤੋਂ ਬਾਅਦ ਇਹ ਡੇਰੇ ਦੇ ਉੱਤੇ ਕਬਜ਼ਾ ਕੀਤਾ, ਜਿਹੜਾ ਟਰਾਂਸਪੋਰਟ ਨਗਰ ਝੁੱਗੀਆਂ ਉੱਤੇ ਕਬਜ਼ਾ ਕੀਤਾ ਗਿਆ, ਉਹਦੀ ਵੀ ਕੰਪਲੇਂਟ ਥਾਣਾ ਮੋਤੀ ਨਗਰ ਤੇ ਝੁੱਗੀਆਂ ਵਾਲੇ ਨੇ ਪਹਿਲੇ ਵੀ Protest ਕੀਤਾ ਸੀਗਾ।
ਰਹਿਣੇ ਵਾਲੇ ਕਿੱਥੇ ਨੇ ਸਰ ਇਹ
ਇਹਦੇ ਤੇ ਕਾਰਵਾਈ ਪਹਿਲੇ ਉਹ ਵੀ ਕੀਤੀ ਜਾਊਗੀ ਜਿਹੜਾ?
ਨਹੀਂ, ਅਸੀਂ ਐਗਜ਼ਾਮਿਨ ਕਰ ਰਹੇ, ਜੋ ਵੀ ਕੰਪਲੇਂਟ ਹੋਗੀ, ਜੋ ਵੀ ਐਜ਼ ਪਰ ਲਾਅ, ਅਸੀਂ ਐਗਜ਼ਾਮਿਨ ਕਰਾਂਗੇ।
ਠੀਕ ਹੈ ਸਰ, ਰਹਿਣੇ ਵਾਲੇ ਲੁਧਿਆਣੇ ਦੇ ਨੇ ਜੀ ਇਹ ਤਿੰਨੋਂ?
ਹਾਂ, ਇਹ ਦੋ ਲੁਧਿਆਣੇ ਦੇ, ਇੱਕ ਮਤਲਬ ਜੋ ਫੌਰੀ ਤੌਰ ਤੇ ਪਤਾ ਚੱਲਿਆ, ਉਹ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਬਟ ਨਹੀਂ, ਇਹਦਾ ਇੱਕ ਸਰਬਜੀਤ ਸਿੰਘ ਐਲੀਅਸ ਬਾਬਾ ਐਂਡ ਇੱਕ ਹਰਜੋਤ ਸਿੰਘ ਜੋਤਾ।
ਨਾਮ ਕੀ ਹੈ? ਸਰ, ਨਾਮ ਦੱਸਣਾ।
ਸਰ, ਇਹ ਕਿਹਾ ਜਾ ਰਿਹਾ ਸੀ ਕਿ ਜਿਹੜੇ ਸਿਕਿਉਰਿਟੀ ਪਰਸਨ ਸੀ ਉਹਨਾਂ ਨਾਲ, ਉਹ ਦੇਖਿਆ ਵੀ ਜਿਹੜਾ ਵੀਡੀਓ ਦੇ ਵਿੱਚ ਵੀ ਨਿਹੰਗ ਸਿੰਘ ਉਹਨੂੰ ਪਿਛਲੇ ਪਾਸੇ ਨੂੰ ਲੈ ਜਾਂਦੇ ਸਿਕਿਉਰਿਟੀ ਪਰਸਨ ਨੂੰ, ਉਹ ਕੁਝ ਕਰ ਨਹੀਂ ਪਾਉਂਦਾ, ਤੇ ਕੀ ਅ, ਉਹਦੇ ਤੇ ਵੀ ਕੋਈ ਕਿਉਂਕਿ ਉਹ ਕਹਿ ਰਹੇ ਸੀ ਵੀ ਪੁਲਿਸ ਨੂੰ ਕੋਈ ਦੋਸ਼
ਨਹੀਂ, ਮੈਂ ਉਹੀ ਕਹਿ ਰਿਹਾ ਕਿ ਉਸ ਤੇ
Suspend ਕੀਤਾ ਸਰ?
ਨਹੀਂ, ਨਹੀਂ, ਉਸ ਤੋਂ-
ਕਿਸੇ ਨੇ ਕੋਈ ਸ਼ੂਟ ਕਰਨ ਦਾ ਕੋਈ ਆਰਡਰ ਨਹੀਂ ਹੈ, ਕੋਈ ਗੋਲੀ ਚਲਾਉਣ ਦਾ ਆਰਡਰ ਨਹੀਂ ਹੈਗਾ ਜੀ।
ਇਹ ਕਿੰਨੇ ਕਿਹਾ ਜੀ ਉਹ?
ਇਹ ਸ਼ਿਵ ਸੈਨਾ ਨੇ ਆਰੋਪ ਲਾ ਰਹੇ ਸੀ ਵੀ ਪੁਲਿਸ ਦੇ ਵੱਲੋਂ ਜਿਹੜੇ ਦਿੱਤੇ ਗਏ ਨੇ ਸਾਨੂੰ ਸਿਕਿਉਰਿਟੀ, ਕੋਈ ਇਹਨਾਂ ਕੋਲ ਆਰਡਰ ਨਹੀਂ ਹੈਗਾ ਜੀ।
ਨਹੀਂ, ਨਹੀਂ। ਪ੍ਰੋਟੈਕਟੀ ਕੋ ਪ੍ਰੋਟੈਕਸ਼ਨ ਤਾਂ ਹੀ ਦੀ ਜਾਂਦੀ ਹੈ ਕਿ ਉਸ ਦੀ ਕੋਈ ਜਾਨ ਦਾ ਕੋਈ ਖਤਰਾ, ਈਵਨ ਸੈਲਫ ਡਿਫੈਂਸ ਮੇ ਕਾਨੂੰਨ ਸਾਨੂੰ ਅਹ, ਹਰ ਬੰਦੇ ਨੂੰ ਇਹ ਮਤਲਬ ਰਾਈਟ ਦਿੰਦਾ ਹੈ ਕਿ ਅਸੀਂ ਸੈਲਫ ਪ੍ਰੋਟੈਕਸ਼ਨ ਮੇ ਮਤਲਬ ਕਾਨੂੰਨ ਦਾ ਇੱਕ ਜੋ ਵਾਜਿਬ ਫੋਰਸ ਹੈ, ਉਹ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਇਹਨਾਂ ਨੂੰ ਵੀ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਗਲਤ ਪਰਸੈਪਸ਼ਨ ਹੈਗੀ, I don't think so ਕੋਈ ਇਹੋ ਜਿਹੀ।
ਸਰ, ਕੋਈ ਸਰ ਹਿੰਦੂ
ਇਸ ਕੇਸ ਦੇ ਵਿੱਚ ਤਿੰਨ ਬੰਦੇ ਇਨਵੋਲਵ ਨੇ ਜਾਂ ਹੋਰ ਵੀ ਨੇ ਜੀ?
ਨਹੀਂ, ਫਿਲਹਾਲ ਜੋ ਪ੍ਰਾਈਮਾ ਫੇਸੀ ਹੈ, ਤਿੰਨ ਬੰਦੇ ਇਨਵੋਲਵਡ ਹੈਗੇ, ਲੇਕਿਨ ਮੈਂ ਉਹੀ ਕਹਿ ਰਿਹਾ ਕਿ ਅਸੀਂ ਹਰ ਐਂਗਲ ਤੋਂ ਐਗਜ਼ਾਮਿਨ ਕਰ ਰਹੇ ਹਾਂ। ਜਦੋਂ ਡਿਟੇਲ ਅਸੀਂ ਐਗਜ਼ਾਮਿਨ ਕਰਾਂਗੇ, ਇੰਟਰੋਗੇਸ਼ਨ ਕਰਾਂਗੇ, ਉਸ ਤੋਂ ਬਾਅਦ ਹੀ, ਪੁੱਛਤਾਛ ਤੋਂ ਬਾਅਦ ਹੀ ਅਸੀਂ ਫਾਈਨਲ ਕੋਈ ਕਨਕਲੂਜਨ ਤੇ ਪਹੁੰਚਾਂਗੇ।
ਸਰ, ਕੋਈ ਸਿਕਿਉਰਿਟੀ ਬਰੀਫ ਆਪ ਕਰ ਰਹੇ ਹੋ ਹਿੰਦੂ ਲੀਡਰਸ ਦੀ ਇਸ ਇਸ ਇਨਸੀਡੈਂਟ ਤੋਂ ਬਾਅਦ ਕੁਝ?
ਤੇ ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ, ਹੈੱਡਕੁਆਟਰ ਤੋਂ ਵੀ ਸਾਡੇ ਕੋਲੇ ਇੰਸਟਰਕਸ਼ਨ ਆਉਂਦੀ ਹੈ, ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ। ਅਸੀਂ ਜਦੋਂ ਇਹਨਾਂ ਨੂੰ ਫੜਿਆ, ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਦੇ ਹਾਂ, ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ, ਸਾਈਬਰ ਫੋਰੈਂਸਿਕ ਤੋਂ ਉਸਦਾ ਪ੍ਰੋਪਰ ਐਨਾਲਾਈਸਿਸ ਕਰਾ ਕੇ ਜੋ ਵੀ ਡੂੰਘਾਈ ਨਾਲ ਜ- ਜੋ ਵੀ ਇਨਵੈਸਟੀਗੇਸ਼ਨ ਆਊਗੀ, then ਉਹਦੇ ਤੁਹਾਡੇ ਸਾਹਮਣੇ।
ਸਰ, ਕੋਈ ਇਨਪੁਟ ਦਾ ਹੋਰ ਤਾਂ ਨਹੀਂ ਕਿਸੇ ਨਾਲ ਆਇਆ, ਕੋਈ ਹੋਰ ਇਨਪੁਟ ਹੋਵੇ ਇਦਾਂ ਦੀ ਕੁਝ?
ਨਹੀਂ, ਫਿਲਹਾਲ ਤੋਂ
ਸਰ, ਸੰਦੀਪ ਥਾਪਰ ਨੇ ਇੱਕ ਸਟੇਟਮੈਂਟ ਦਿੱਤੀ ਸੀ ਉਹਦੇ ਚ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨਰ ਲੁਧਿਆਣਾ ਨੂੰ ਦੱਸਤਾ ਸੀ ਮੇਰੇ ਤੇ ਹਮਲਾ ਹੋਣਾ ਆ, ਪਰ ਧਿਆਨ ਨਹੀਂ ਦਿੱਤਾ ਗਿਆ ਮੇਰੇ ਵੱਲ, ਜਿਹਦੇ ਕਰਕੇ ਹੁਣ ਮੇਰੇ ਤੇ ਹਮਲਾ ਹੋਇਆ।
ਨਹੀਂ, ਅਸੀਂ ਮੈਂ ਉਹੀ ਕਹਿ ਰਿਹਾ ਨਾ ਜੀ, ਜਦੋਂ ਇਹ ਅਹ, ਐਕਟਿਵਾ ਚਲਾ ਰਿਹਾ ਸੀਗਾ, ਉਹਦੇ ਪਿੱਛੇ ਗਨਮੈਨ ਬੈਠਾ ਸੀਗਾ ਐਂਡ ਫਿਰ ਵੀ ਇਨਸੀਡੈਂਟ ਹੋਇਆ, ਤਾਂ ਮੈਂ ਇਹ ਕਹਿ ਸਕਦਾ ਬੜਾ ਅਨਫੋਰਚੂਨੇਟ ਹੈ।
ਸਰ, ਉਹਨੇ ਤੁਹਾਡਾ ਨਾਮ ਲੈ ਕੇ ਤੁਹਾਨੂੰ ਓਪਨਲੀ ਰਿਸਪੌਂਸਿਬਲ ਠਹਿਰਾਇਆ, do you take this responsibility?
ਨਹੀਂ ਜੀ, ਬਿਲਕੁਲ ਜੀ, ਅਸੀਂ ਤਾਂ ਕਿਸੇ ਵੀ ਜ਼ਿੰਮੇਵਾਰੀ ਤੋਂ ਭੱਜਣ ਵਾਲੇ ਨਹੀਂ ਹੈਗੇ, because ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂਡ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲੀ ਹੈ, ਉਹਨੂੰ ਬਖੂਬੀ ਉਹਦਾ ਸਾਹਮਣਾ ਕੀਤਾ ਹੈ ਔਰ ਉਸ ਵਿੱਚ ਜਿੱਤ ਹਾਸਲ ਕੀਤੀ।
ਸਰ, ਇਹਨਾਂ ਦੀ ਉਮਰ ਦੱਸ ਦਿਓ ਕਿੰਨੀ ਹੈ ਔਰ ਇਹਨਾਂ ਕੋਈ Background ਹੈਗਾ ਜੀ?
Sir, that gunman has been suspended.
ਉਹ ਅਸੀਂ ਚੈੱਕ ਕਰਕੇ ਦੱਸਾਂਗੇ।
Sir, gunman has been suspended.
ਨਹੀਂ, ਮੈਂ ਉਹੀ ਕਹਿ ਰਿਹਾ ਜੀ, ਉਸ 'ਤੇ ਡਿਟੇਲ ਇਨਕੁਆਰੀ ਅਸੀਂ ਬਿਠਾਈ ਹੈ, ਇਨਕੁਆਰੀ ਤੋਂ ਬਾਅਦ ਸਾਰੇ ਫੈਕਟ ਚੈੱਕ ਕਰਕੇ then.